ਕੱਲ੍ਹ ਦੇ ਬੜੇ ਹੈਰਾਨੀਜਨਕ ਜਿਹੜੀਆਂ ਦੋ ਤਿੰਨ ਸਟੇਟਮੈਂਟਾਂ ਜਿਹੜੀਆਂ ਦੋ ਦਿਨ ਤੋਂ ਆਈਆਂ ਬਾਹਰ ਜੀ। ਇੱਕ ਤੇ ਨਵਜੋਤ ਸਿੰਘ ਸਿੱਧੂ ਦੀ ਵਾਈਫ ਦੀ ਆਈ ਹੈ ਕਿ ਬਈ ਜੇਕਰ ਤੁਸੀਂ ਸੀ ਐਮ ਦਾ ਚਿਹਰਾ ਬਣਨਾ ਤੇ ਤੁਹਾਨੂੰ ਇੰਨੇ ਕਰੋੜ ਰੁਪਈਆ ਤੁਹਾਡੇ ਕੋਲ ਬਕਟ ਹੋਣੀ ਚਾਹੀਦੀ ਹੈ। ਉਹਨਾਂ ਦੀ ਬੜੀ ਵੱਡੀ ਗੱਲ ਹੈ ਕਿ ਸਾਢੇ ਤਿੰਨ ਸੌ ਕਰੋੜ ਤੋਂ ਉਹਨਾਂ ਨੇ ਵੀ ਸੁਣਿਆ ਸੀਗਾ। ਸੋ ਗੱਲਾਂ ਆ ਗਈਆਂ ਰਾਜਨੀਤੀ ਦੀਆਂ, ਗੱਲਾਂ ਆ ਗਈਆਂ ਵੱਡੇ ਲੀਡਰਾਂ ਦੇ ਘਰ ਭਰਨ ਦੀਆਂ, ਤੇ ਗੱਲਾਂ ਆ ਗਈਆਂ ਆਪਣਾ ਬਚਾਅ ਕਰਨ ਦੀਆਂ। ਠੀਕ ਹੈ, ਇੱਕ ਤੇ ਆਮ ਘਰਾਂ ਦੇ ਹੈ। ਠੀਕ ਹੈ ਜੀ, ਦੇਖੋ ਜੇਕਰ ਇਹਨਾਂ ਨੇ ਐਸਾ ਹੁਣ ਦੱਸਿਆ ਕਿ ਸੀ ਐਮ ਵਾਸਤੇ ਇੰਨੇ ਪੈਸੇ ਚੁੱਕਦੇ ਸੀ, ਹਾਂਜੀ, ਤੇ ਫਿਰ ਥੱਲੇ ਵੀ ਤੇ ਜੇਕਰ ਕਿਸੇ ਨੇ ਮਿਨਿਸਟਰੀਆਂ ਲੈਣੀਆਂ ਜਾਂ ਕੁਛ ਵੀ ਲੈਣਾ, ਪੈਸੇ ਨਾਲ ਚੱਲਦੀਆਂ ਹੋਣਗੀਆਂ ਜੀ। ਅੱਜ ਆਮ ਆਦਮੀ ਪਾਰਟੀ ਹੈ, ਜੇਕਰ ਕੋਈ ਵੀ ਚ- ਕੋਈ ਵੀ ਸਰਕਾਰ ਜਿਹੜੇ ਤੁਹਾਡੇ ਅਖਲਾਕੀ ਹੱਕਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕਰਦੀ ਆ, ਉਹਨੂੰ ਚੁਣੋ। ਤੇ ਅੱਜ ਪਾਰਟੀਆਂ ਦੋ ਹੀ ਸੀਗੀਆਂ ਜੀ, ਇੱਕ ਕਾਂਗਰਸ ਤੇ ਇੱਕ ਅਕਾਲੀ। ਪੰਜਾਬ ਦੀ ਜਿਹੜੀ ਜਿਹੜੀ ਗੱਲ ਬਣਦੀ ਸੀ ਸੁਣੋ, ਜਦੋਂ ਉਹ ਦੋਵਾਂ ਕੋਲੋਂ ਨਹੀਂ ਸਾਂਭੀ ਗਈ ਜਨਤਾ, ਸੁਣੋ, ਫਿਰ ਜਨਤਾ ਨੇ ਤੀਜਾ ਧਿਰ ਚੁਣੀ। ਜਨਰੇਸ਼ਨ ਹੈ, ਜਦੋਂ ਸੱਠ ਹਜ਼ਾਰ ਨੌਕਰੀ ਮਿਲਦੀ ਹੈ ਤੇ ਉਹਦੇ ਨਾਲ ਵਿਜੇ ਜੀ ਸੱਠ ਹਜ਼ਾਰ ਪਰਿਵਾਰ ਜਿਹੜਾ ਪਲਦਾ ਹੈ।
ਸੰਮਤੀ ਦੇ ਇਲੈਕਸ਼ਨ ਜਿਹੜੇ ਆ ਕਿ ਨਜ਼ਦੀਕ ਆ ਗਏ ਆ, ਸੋ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ ਤੇ ਵਧਾਈਆਂ ਜੀ ਕਿ ਜਦੋਂ ਲੋਕਤੰਤਰ ਦਾ ਕੋਈ ਵੀ ਕੰਮ ਆਉਂਦਾ, ਉੱਥੇ ਪਬਲਿਕ ਨੂੰ ਆਪਣਾ ਵੋਟ ਬੈਂਕ ਦੇ ਕੇ ਤੇ ਚੁਣਨ ਦਾ ਮੌਕਾ ਮਿਲਦਾ ਜੀ ਆਪਣਾ। ਤੇ ਬਹੁਤ ਵਧੀਆ ਜਿਹੜਾ ਅੱਜ ਆਇਆ ਇਹ ਵੇਲਾ, ਤੇ ਦੇਖਣ ਨੂੰ ਇਹੀ ਹੈ ਜੀ ਕਿ ਜਨਤਾ ਆਪਣੇ ਜਿਹੜੇ ਵੋਟਰ ਸਪੋਰਟਰ ਜਿਹੜਾ ਨੂੰ ਸਪੋਰਟ ਕਰਨਾ ਚਾਹੁੰਦੀ ਉਹਨੂੰ ਕਰੇ, ਪਰ ਇੱਕ ਚੀਜ਼ ਦਾ ਧਿਆਨ ਰੱਖੇ, ਉਹ ਇਹੋ ਹੀ ਹੈ ਵਿਜੇ ਸ਼ਰਮਾ ਜੀ ਕਿ ਕੱਲ੍ਹ ਦੇ ਬੜੇ ਹੈਰਾਨੀਜਨਕ ਜਿਹੜੀਆਂ ਦੋ ਤਿੰਨ ਸਟੇਟਮੈਂਟਾਂ ਜਿਹੜੀਆਂ ਦੋ ਦਿਨ ਤੋਂ ਆਈਆਂ ਬਾਹਰ ਜੀ। ਇੱਕ ਤੇ ਨਵਜੋਤ ਸਿੰਘ ਸਿੱਧੂ ਦੀ ਵਾਈਫ ਦੀ ਆਈ ਹੈ ਕਿ ਬਈ ਜੇਕਰ ਤੁਸੀਂ ਸੀ ਐਮ ਦਾ ਚਿਹਰਾ ਬਣਨਾ ਤੇ ਤੁਹਾਨੂੰ ਇੰਨੇ ਕਰੋੜ ਰੁਪਈਆ ਤੁਹਾਡੇ ਕੋਲ ਬਕਟ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਸੈਕਿੰਡ ਚਿਹਰਾ ਜਿਹੜਾ ਅੱਜ ਕੱਲ੍ਹ ਬੀਜੇਪੀ ਕੋਲ ਹੈ, ਜਾਖੜ ਸਾਹਿਬ, ਉਹਨਾਂ ਦੀ ਵੀ ਬੜੀ ਵੱਡੀ ਗੱਲ ਹੈ ਕਿ ਸਾਢੇ ਤਿੰਨ ਸੌ ਕਰੋੜ ਤੋਂ ਉਹਨਾਂ ਨੇ ਵੀ ਸੁਣਿਆ ਸੀਗਾ। ਸੋ ਗੱਲਾਂ ਆ ਗਈਆਂ ਰਾਜਨੀਤੀ ਦੀਆਂ, ਗੱਲਾਂ ਆ ਗਈਆਂ ਵੱਡੇ ਲੀਡਰਾਂ ਦੇ ਘਰ ਭਰਨ ਦੀਆਂ, ਤੇ ਗੱਲਾਂ ਆ ਗਈਆਂ ਆਪਣਾ ਬਚਾਅ ਕਰਨ ਦੀਆਂ ਡੈਮੋਕ੍ਰੇਸੀ 'ਚ। ਦੇਖੋ, ਮੈਂ ਤੇ ਇੱਕ ਗੱਲ ਜ਼ਰੂਰ ਕਰਾਂਗਾ ਕਿ ਮੇਰਾ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਸੀਗਾ ਉਹ ਸੀਗਾ ਕਿ ਜਦੋਂ ਸੇਵਾਵਾਂ ਅਸੀਂ ਆਮ ਬੰਦੇ ਵਾਸਤੇ ਦੇਖਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਤੇ ਉਹ ਕੰਮ ਕਰਦੇ ਹੁੰਦੇ ਸੀ, ਤੇ ਉਹ ਸੇਵਾਵਾਂ ਲਗਾਤਾਰ ਅਸੀਂ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਆਮ ਆਦਮੀ ਪਾਰਟੀ ਦੇ ਥਰੂ ਲੋਕਾਂ 'ਚ ਵੇਖ ਰਹੇ ਹਾਂ ਜਿਹੜੀਆਂ ਉਹਨਾਂ ਨੂੰ ਮਿਲ ਰਹੀਆਂ। ਠੀਕ ਹੈ ਜੀ, ਜਿੱਥੇ ਲੋਕਾਂ ਦਾ ਨਿਮਨ ਸਤਰ ਉੱਚਾ ਹੋਇਆ ਐ ਸਰਕਾਰ ਦੇ ਆਉਣ ਨਾਲ, ਜਿੱਥੇ ਅਸੀਂ ਸਿੱਖਿਆ ਦੀ ਗੱਲ ਕਰੀਏ, ਸਿਹਤ ਦੀ ਗੱਲ ਕਰੀਏ, ਨੌਕਰੀਆਂ ਦੀ ਗੱਲ ਕਰੀਏ, ਜੇਕਰ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ, ਦੇਖੋ ਆਮ ਬੰਦੇ ਵਾਸਤੇ ਜਿਹੜੀਆਂ ਚੀਜ਼ਾਂ ਦੀ ਲੋੜ ਸੀ ਉਹ ਉਹਨਾਂ ਨੇ ਪੂਰੀ ਕੀਤੀ ਹੈ। ਅਤੇ ਮੈਂ ਜ਼ਰੂਰ ਚਾਹਾਂਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ, ਠੀਕ ਹੈ, ਇੱਕ ਤਾਂ ਆਮ ਘਰਾਂ ਦੇ ਆ, ਠੀਕ ਹੈ ਜੀ। ਦੇਖੋ ਜੇਕਰ ਇਹਨਾਂ ਨੇ ਐਸਾ ਹੁਣ ਦੱਸਿਆ ਕਿ ਸੀ ਐਮ ਵਾਸਤੇ ਇੰਨੇ ਪੈਸੇ ਚੁੱਕਦੇ ਸੀ, ਹਾਂਜੀ, ਅਤੇ ਫਿਰ ਥੱਲੇ ਵੀ ਤਾਂ ਜੇਕਰ ਕਿਸੇ ਨੇ ਮਿਨਿਸਟਰੀਆਂ ਲੈਣੀਆਂ ਜਾਂ ਕੁਛ ਵੀ ਲੈਣਾ, ਪੈਸੇ ਨਾਲ ਚੱਲਦੀਆਂ ਹੋਣਗੀਆਂ ਜੀ। ਅਤੇ ਅੱਜ ਜਿਹੜੀਆਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕਾਂ ਨੇ ਚੁਣਿਆ, ਜਿਹੜਾ ਚੁਣਾਵ ਕੀਤਾ, ਜਿਹੜਾ ਬਦਲਾਵ ਕੀਤਾ ਸੀ ਦੋ ਹਜ਼ਾਰ ਬਾਈ 'ਚ, ਅਤੇ ਦੇਖੋ ਅਸੀਂ ਕਹਿੰਦੇ ਨਾ ਕਿ ਜਨਤਾ ਸਭ ਤੋਂ ਸਿਆਣੀ ਹੈ ਜੀ। ਜਨਤਾ ਹੀ ਜਿਹੜੀ ਹੈ ਇੱਕ ਆਪਣਾ ਰੂਪ ਦੱਸਦੀ ਹੈ ਜਦੋਂ ਇਲੈਕਸ਼ਨ ਆਉਂਦੇ ਹੈ। ਅਤੇ ਦੇਖੋ ਉਹਨਾਂ ਨੇ ਆਮ ਘਰਾਂ ਦੇ ਬੱਚੇ ਜਿਹੜੇ ਕੋਈ ਮੋਬਾਈਲਾਂ ਦੀ ਦੁਕਾਨਾਂ ਕਰੇ ਕਰਦੇ ਸੀਗੇ, ਜਿਹੜੇ ਕੋਈ ਆਮ ਜਿਹੜੇ ਅਸੀਂ ਕਹਿੰਦੇ ਆ ਵੀ ਠੀਕ ਠੀਕ ਸੌ ਸੌ ਘਰਾਂ ਮਿਡਲ ਕਲਾਸ ਫੈਮਿਲੀਜ਼ ਦੇ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਚੁਣਿਆ, ਉਹਨਾਂ ਦੇ ਪਰਿਵਾਰ ਨੂੰ ਚੁਣਿਆ। ਅਤੇ ਮੈਂ ਜ਼ਰੂਰ ਚਾਹਾਂਗਾ ਕਿ ਜਿਹੜਾ ਸਰਕਾਰ ਕੋਈ ਵੀ, ਦੇਖੋ ਜੀ, ਮੈਂ ਤਾਂ ਕਹਿੰਦਾ ਜੀ ਜ਼ਰੂਰੀ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਹੈ, ਜੇਕਰ ਕੋਈ ਵੀ ਚ ਕੋਈ ਵੀ ਸਰਕਾਰ ਜਿਹੜੇ ਤੁਹਾਡੇ ਅਖਲਾਕੀ ਹੱਕਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕਰਦੀ ਆ, ਉਹਨੂੰ ਚੁਣੋ। ਅਤੇ ਅੱਜ ਮੌਕਾ ਹੈ ਫੇਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਕੇ ਵਿਖਾਉਣ ਦਾ। ਅਤੇ ਮੇਰੇ ਹਿਸਾਬ ਨਾਲ ਤਾਂ ਜੋ ਆਮ ਆਦਮੀ ਪਾਰਟੀ ਨੇ ਕਿਹਾ ਸੋ ਕੀਤਾ ਵੀ ਹੈ, ਅਤੇ ਉਸ ਤੋਂ ਬਾਅਦ ਜੋ ਉਹਨੇ ਕਰਤਾ, ਉਹਨੇ ਤਾਂ ਕਰਕੇ ਵਿਖਾਤਾ, ਅਤੇ ਹੁਣ ਜਨਤਾ ਨੂੰ ਉਹਦਾ ਹੱਥ ਫੜਨੇ ਪੈਣਾ ਕਿ ਬਈ ਜਿਸ ਬੁਲੰਦੀ ਨਾਲ, ਜਿਸ ਦਲੇਰੀ ਨਾਲ ਓਪੋਜੀਸ਼ਨ ਦੇ ਹਜੇ ਬੜਾ ਕੁਛ ਸਿਆ ਇਹਨਾਂ ਨੇ, ਇਹਨਾਂ ਨੂੰ ਇੰਨਾ ਤਜਰਬਾ ਵੀ ਨਹੀਂ ਸੀਗਾ ਵਿਚਾਰਿਆਂ ਨੂੰ ਰਾਜਨੀਤੀ ਕਰਨ ਦਾ। ਹਾਂਜੀ, ਜੇ ਤੁਸੀਂ ਨਵੀਂ ਨਵੇਂ ਲਿਖਾਰੀ ਬੰਦੇ ਹੋ, ਨਵੀਂ ਨਵੀਂ ਪੈਨ ਪੈਨਸਲ ਫੜਦੇ ਹੋ, ਕਿਸੇ ਵੀ ਫੀਲਡ ਦੇ ਵਿੱਚ ਗਲਤੀਆਂ ਵੀ ਹੁੰਦੀਆਂ। ਉਹ ਗਲਤੀਆਂ ਦੇ ਦੇਖੋ, ਇੱਕ ਮੈਂ ਗੱਲ ਕਰਦਾ ਵਿਜੇ ਜੀ, ਇੱਕ ਹੁੰਦਾ ਜਾਣ ਬੁੱਝ ਕੇ ਕਰਪਸ਼ਨ ਕਰਨੀ, ਫੈਲ ਫੈਲਾਣੀ, ਇੱਕ ਹੁੰਦਾ ਗਲਤੀ ਹੋ ਜਾਣੀ, ਠੀਕ ਹੈ ਨਾ। ਅਤੇ ਤੁਸੀਂ ਦੇਖੋ ਅਜੇ ਤੱਕ ਕੋਈ ਮੇਰੇ ਖਿਆਲ 'ਚ ਕਰਪਸ਼ਨ ਦੇ ਉੱਤੇ ਵੀ ਕੋਈ ਗੱਲ ਨਹੀਂ ਆਈ, ਕੋਈ ਓਪੋਜੀਸ਼ਨ ਨਹੀਂ ਬੋਲਿਆ ਕਿਸੇ ਦੇ ਬਾਰੇ। ਮੈਂ ਤਾਂ ਆਪਣੇ ਸ਼ਹਿਰ ਦੀ ਗੱਲ ਵੀ ਕਰਾਂਗਾ, ਠੀਕ ਹੈ ਨਾ ਜੀ। ਅਤੇ ਜਿਸ ਤਰ੍ਹਾਂ ਗੱਲ ਕਰਦੇ ਪਏ ਅੱਜ ਕੱਲ੍ਹ ਚੱਲੇ ਕਰਦਾ ਸਿਸਟਮ ਸਰ, ਅੱਜ ਦੀ ਡੇਟ 'ਚ ਜਿਹੜੀ ਸਾਡੀ ਜਨਤਾ ਹੈ ਉਹਨੂੰ ਸਾਡੇ ਜਿਹੜੇ ਖੜ੍ਹੇ ਕੀਤੇ ਉਮੀਦਵਾਰ ਹੈ ਉਹਨਾਂ ਦੇ ਹੱਥ ਜਿਹੜੇ ਆ ਮਜ਼ਬੂਤ ਕਰਨੇ ਪੈਣੇ ਆ। ਜੇ ਇਹਨਾਂ ਦੇ ਹੱਥ ਮਜ਼ਬੂਤ ਕਰਤੇ ਤੁਸੀਂ, ਫਿਰ ਹੀ ਅਸੀਂ ਦੋ ਹਜ਼ਾਰ ਸਤਾਈ ਵਿੱਚ ਵੀ ਜਿਹੜੀ ਹੈ ਹੋਰ ਮਜ਼ਬੂਤੀ ਨਾਲ ਜਿਹੜਾ ਹੈ ਉਹ ਬਾਹਰ ਆਵਾਂਗੇ। ਦੇਖੋ ਮੈਂ ਤਾਂ ਫਿਰ ਗੱਲ ਕਰਦਾ, ਇਹ ਜਿਹੜਾ ਟ੍ਰਿਗਰ ਹੈਗਾ ਜਨਤਾ ਨੇ ਦਬਾਉਣਾ, ਠੀਕ ਹੈ ਜੀ। ਇਹ ਜਿਹੜੀ ਕੁਰਸੀ ਹੁੰਦੀ ਹੈ ਰਾਜਨੀਤੀ ਦੀ, ਸੀ ਐਮ ਦੀ ਹੋਏ, ਪੀ ਐਮ ਦੀ ਹੋਏ, ਐਮ ਐਲ ਏ ਦੀ ਹੋਏ, ਇਹ ਜਿਹੜੀ ਹੈ ਟ੍ਰਿਗਰ ਜਿਹੜਾ ਜਨਤਾ ਦਬਾਉਂਦੀ ਹੈ, ਇਹ ਚਾਬੀ ਜਨਤਾ ਹੀ ਦਿੰਦੀ ਹੈ। ਜਿਹੜਾ ਜਨਤਾ ਨੂੰ ਸੋਹਣਾ ਲੱਗਦਾ ਜਾਂ ਸੁਨੱਖਾ ਲੱਗਦਾ ਉਹਨੂੰ ਉੱਪਰ ਬਿਠਾਉਂਦੀ ਹੈ। ਜਦੋਂ ਇਹ ਉੱਪਰ ਬੰਦਾ ਬੈਠ ਜੇ, ਬਸ ਉਹਦੀ ਸੇਵਾ ਵੱਲ ਧਿਆਨ ਰੱਖੇ। ਅਹਿਮ ਇੱਕ ਵਹਿਮ ਹੈ ਜਿਹੜਾ ਸਰਕਾਰ ਤੇ ਜਨਤਾ ਦੂਰ ਹੀ ਰਹਿਣਾ ਚਾਹੀਦਾ।
ਕੰਮਾਂ
ਜਨਤਾ ਦੀ ਸੇਵਾ ਕਰੋ, ਜਨਤਾ ਦੇ ਨਾਲ ਲੁਤਫ ਲਓ। ਅਤੇ ਮੈਂ ਫੇਰ ਇੱਕ ਵਾਰੀ ਅਪੀਲ ਕਰਾਂਗਾ, ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ।
ਕੰਮਾਂ ਦੇ ਆਧਾਰ ਤੇ ਤੁਹਾਡੇ ਕਹਿਣ ਨੂੰ ਵੋਟ ਪਏਗੀ ਜੀ?
ਸਰ ਕੰਮਾਂ ਦੇ ਆਧਾਰ ਤੇ ਦੁਨੀਆ ਬਹੁਤ ਸਿਆਣੀ ਹੈ ਵਿਜੇ ਜੀ। ਸੁਣੋ, ਜਿਹਦੇ ਬੱਚੇ ਨੂੰ ਕੋਈ ਐਜੂਕੇਸ਼ਨ ਦੇ ਉੱਤੇ ਨਹੀਂ ਸੀ ਮੂੰਹ ਲਾਉਂਦਾ ਪਿਆ, ਜਿਹਦੇ ਬੱਚੇ ਨੂੰ ਵਾਸ਼ਰੂਮ ਸਾਫ਼ ਨਹੀਂ ਮਿਲਦੇ, ਜਿਹਦੇ ਬੱਚੇ ਨੂੰ ਸੋਹਣੇ ਸਕੂਲਾਂ ਦੇ ਕਿਆ ਬੋਲਦੇ ਉਹਨੂੰ, ਉਹ ਨਹੀਂ ਸੀ ਮਿਲਦੇ, ਗੇਟ ਨਹੀਂ ਸੀ ਮਿਲਦੇ, ਸਕੂਲ ਬੱਸਿਸ ਨਹੀਂ ਸੀ ਮਿਲਦੀਆਂ। ਅੱਜ ਤੁਸੀਂ ਸੜਕ ਸੁਰੱਖਿਆ ਫੋਰਸ ਦੇ ਉੱਤੇ ਕਿੰਨੇ ਜ਼ਿਆਦਾ ਤੁਸੀਂ ਵਾਅਦੇ ਲੈ ਕਰਦੇ ਹੋ, ਠੀਕ ਹੈ ਜੀ, ਆਮ ਜਨਤਾ ਦੇ ਕਿੰਨੇ ਜ਼ਿਆਦਾ ਬੈਨੀਫਿਟਸ ਹੋਏ ਕਰਦੇ ਆ। ਬੜਾ ਕੁਛ ਹੈ ਸਰ, ਜਿਹੜੀਆਂ ਤੁਸੀਂ ਦੇਖੋ ਸੱਠ ਪੈਂਹਠ ਹਜ਼ਾਰ ਨੌਕਰੀ ਦੇ ਦੇਣੀ। ਸੁਣੋ, ਕਿਉਂ ਸੋਚੇ ਕਰਦਾ ਸੀ ਪੰਜਾਬ ਦਾ, ਜਿਨ੍ਹਾਂ ਦੇ ਮੁੱਦੇ ਹੀ ਆ ਰਹੇ ਹੋਣ ਕਿ ਪੰਜ ਸੌ ਕਰੋੜ 'ਚ ਸੀ ਐਮ ਦਾ ਚਿਹਰਾ ਪੈਦਾ ਕਰਨਾ ਜਾਂ ਇਹ ਕਰਨਾ, ਤੇ ਉਹ ਫਿਰ ਗੱਲ ਕਿੱਥੇ ਮੁੱਕਣੀ ਹੈ? ਗੱਲ ਤੇ ਸ਼ਰੀਫੀ ਦੀ ਆਏਗੀ, ਗੱਲ ਤੇ ਜੇਕਰ ਲੋਕਾਂ ਬਾਰੇ ਸੋਚਣ ਦੀ ਆਏਗੀ ਤੇ ਫਿਰ ਤੇ ਉੱਥੇ ਹੀ ਹੋਏਗੀ ਨਾ ਗੱਲ ਤੇ।
ਸਭ ਤੋਂ ਵੱਡੀ ਗੱਲ ਤੇ ਇਹ ਦੇਖਣ ਨੂੰ ਮਿਲੀ ਹੈ ਵੀ ਜਿਹੜੀ ਨੌਜਵਾਨਾਂ ਨੂੰ ਬਿਨਾਂ ਪੈਸਿਆਂ ਦੇ ਕੋਈ ਨੌਕਰੀ ਮਿਲੀ ਹੈ ਭਾਜੀ, ਉਹਨਾਂ ਦੀ ਕਾਬਲੀਅਤ ਤੇ।
ਦੇਖੋ, ਜਿਹੜਾ ਸਪਸ਼ਟੀਕਰਨ ਜਿਹੜਾ ਸੀ ਨਾ ਵਿਜੇ ਜੀ, ਜਿਹੜਾ ਸਪਸ਼ਟੀਕਰਨ ਜਿਹੜਾ ਹੈਗਾ, ਇਹ ਇੱਕ ਪ੍ਰੈਸ ਦੇ ਰਹੀ ਹੈ। ਦੇਖੋ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਠੀਕ ਹੈ ਜੀ, ਤੇ ਜਿਹੜੇ ਆਮ ਬੰਦੇ ਨੂੰ ਪਤਾ ਹੀ ਨਹੀਂ ਸੀਗਾ ਨੌਕਰੀ ਵੀ ਇਸ ਤਰ੍ਹਾਂ ਮਿਲਦੀ ਹੈ। ਮੇਰੇ ਆਫਿਸ ਦਾ ਆਪਣਾ ਲੜਕਾ ਸੀਗਾ ਸੌਰਵ ਸ਼ਰਮਾ, ਹਾਂਜੀ, ਜਿਸ ਦਿਨ ਉਹਨੂੰ ਨੌਕਰੀ ਮਿਲੀ ਹੈ, ਉਹਨੂੰ ਆਪੇ ਹੈਰਾਨੀ ਹੋਇਆ ਕਰਦੀ ਹੈ ਵੀ ਇਸ ਤਰ੍ਹਾਂ ਨੌਕਰੀ ਮਿਲਦੀ ਹੈ। ਜਦੋਂ ਅਗਲਾ ਨੇ ਟੈਸਟ ਕਲੀਅਰ ਕੀਤਾ ਜੀ, ਉੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਠੀਕ ਹੈ ਜੀ, ਆਓ ਜੀ ਨੌਕਰੀ ਲਿਓ। ਸਰ, ਜੋ ਹੈ ਸੱਚ ਦਾ ਜਿਹੜਾ ਮਾਇਨਾ ਹੈ, ਇਹ ਸਰਕਾਰ ਦੇ ਦੇ ਬੈਠੀ ਜੇ। ਦੇਖੋ, ਫੇਰ ਗੱਲ ਕਰਦੇ ਆ, ਪਾਰਟੀਆਂ ਦੋ ਹੀ ਸੀਗੀਆਂ ਜੀ, ਇੱਕ ਕਾਂਗਰਸ ਤੇ ਇੱਕ ਅਕਾਲੀ, ਪੰਜਾਬ ਦੀ ਜਿਹੜੀ ਜਿਹੜੀ ਗੱਲ ਬਣਦੀ ਸੀ। ਸੁਣੋ, ਜਦੋਂ ਉਹ ਦੋਵਾਂ ਕੋਲੋਂ ਨਹੀਂ ਸਾਂਭੀ ਗਈ ਜਨਤਾ, ਸੁਣੋ, ਫਿਰ ਜਨਤਾ ਨੇ ਤੀਜਾ ਧਿਰ ਚੁਣਿਆ। ਸਰ, ਗੱਲ ਪਤਾ ਕੀ ਹੈ, ਅੱਜ ਤੁਸੀਂ ਮੈਨੂੰ ਕਹੋ ਵੀ ਤੁਸੀਂ ਇੱਧਰ ਆ ਗਏ, ਦੂਸਰਾ ਇੱਧਰ ਆ ਗਿਆ, ਤੀਸਰਾ, ਬੇਸਿਕਲੀ ਪੂਰਾ ਪੰਜਾਬ ਹੀ ਇੱਕ ਬੰਨੇ ਲੱਗ ਗਿਆ, ਠੀਕ ਹੈ ਜੀ। ਦੇਖੋ, ਪੰਜਾਬੀਅਤ ਫੇਰ ਗੱਲ ਕਰਦੇ ਪਏ ਹਾਂ ਜੀ, ਲੀਡਰਸ਼ਿਪ ਜਿਹੜੀ ਹੈ ਜਾਂ ਜਿਹੜੀ ਸੱਤਾ ਹੈ, ਇਹ ਹਮੇਸ਼ਾ ਦੁਨੀਆ ਦੇ ਮੋਹ ਨਾਲ ਬਣਦੀ ਹੈ ਜੀ। ਦੁਨੀਆ ਜਿਹਨੂੰ ਮੋਹ ਕਰ ਲੇ, ਦੁਨੀਆ ਜਿਹਨੂੰ ਆਪਣਾ ਸਮਝ ਲੇ, ਉੱਥੇ ਹੀ ਜਿਹੜਾ ਸਭ ਕੁਝ ਹੋ ਜਾਂਦਾ ਜੀ।
ਗਗਨ ਜੀ, ਅੱਗੇ ਇਲੈਕਸ਼ਨ ਆ, ਅਖੀਰ ਤੇ ਕੀ ਅਪੀਲ ਕਰੋਗੇ ਵੋਟਾਂ ਸਪੋਰਟਰਾਂ ਨੂੰ?
ਦੇਖੋ, ਗੱਲ ਆਊਗਾ ਕਿ ਸੱਚਾਈ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿੰਨੇ ਅਸੀਂ ਪਬਲਿਕ ਆ ਸਾਰੇ ਜਾਣਦੇ ਆ ਕਿ ਸਾਡੇ ਨਾਲ ਸੱਚਾ ਕਿੰਨਾ ਕੁ ਹੋਇਆ, ਸੱਚਾਈ ਸਾਨੂੰ ਕਿੰਨੀ ਮਿਲੀ ਹੈ ਤਿੰਨ ਚਾਰ ਸਾਲ 'ਚ, ਤੇ ਉਹੀ ਸੱਚਾਈ ਨੇ ਸਾਨੂੰ ਜਿਤਾਉਣਾ, ਉਹੀ ਸੱਚਾਈ ਨੇ ਅੱਗੇ ਆਉਣਾ। ਸੁਣੋ, ਅੱਜ ਅਸੀਂ ਕਿਸੇ ਵੇਲੇ ਕੋਈ ਲਾਲਚ ਵੋਟ ਇੱਧਰ ਉੱਧਰ ਕਰ ਦਿੰਦੇ ਹਾਂ, ਪਰ ਅਸਲੀ ਲਾਲਚ ਸਾਡੀ ਜਿਹੜੀ ਹੈ ਜਨਰੇਸ਼ਨ ਹੈ। ਜਦੋਂ ਸੱਠ ਹਜ਼ਾਰ ਨੌਕਰੀ ਮਿਲਦੀ ਹੈ ਤੇ ਉਹਦੇ ਨਾਲ ਵਿਜੇ ਜੀ ਸੱਠ ਹਜ਼ਾਰ ਪਰਿਵਾਰ ਜਿਹੜਾ ਪਲਦਾ ਹੈ। ਜਦੋਂ ਅਸੀਂ ਇੱਕ ਚੰਗੀ ਸਿਹਤ ਦੀ ਗੱਲ ਕਰਦੇ ਹਾਂ, ਚੰਗੇ ਜਿਹੜੇ ਸਾਡੇ ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹੇ ਆ, ਸੁਣੋ, ਚੰਗੇ ਮੁਹੱਲਾ ਕਲੀਨਿਕ 'ਚ ਜਿੱਥੇ ਤੁਹਾਨੂੰ M B B S doctor ਮਿਲ ਗਏ, ਟੈਕਨੀਸ਼ੀਅਨ ਮਿਲ ਗਏ, ਟੈਸਟ ਮਿਲ ਗਏ, ਉਹ ਇਹਨਾਂ ਵੱਡੇ ਹਸਪੀਟਲ 'ਚ ਬੜੀ ਜ਼ਿਆਦਾ ਜਿਹੜੀ ਹੈ ਉਹ ਜਿਹੜਾ ਰਸ਼ ਜਿਹੜਾ ਘੱਟ ਗਿਆ। ਦੇਖੋ, ਅੱਛਾਈ ਫੈਲਾਓਗੇ ਤੇ ਅੱਛਾਈ ਦੀ ਖੁਸ਼ਬੂ ਆਏਗੀ। ਵਿਜੇ ਜੀ, ਫੁੱਲਾਂ ਦੇ ਬਗੀਆ ਹੋਏਗਾ ਤੇ ਉਹ 'ਚ ਖੁਸ਼ਬੂ ਹੀ ਖੁਸ਼ਬੂ ਹੋਏਗੀ। ਸੁਣੋ, ਤੇ ਜਿਹੜਾ ਫੁੱਲਾਂ ਦੀ ਜਿਹੜੀ ਬਗੀਆ ਖਿਲੀ ਹੈ ਤੇ ਇਹਨੇ ਖੁਸ਼ਬੂ ਆਪਣੇ ਆਪ ਦੇਣੀ ਹੈ। ਤੁਸੀਂ ਟਾਈਮ ਦੇਖੋ, ਤੁਸੀਂ ਬਾਹਰ ਜਾ ਕੇ ਵੇਖੋ, ਅਪੀਲ ਕਰਨ ਦੀ ਜ਼ਰੂਰਤ ਉੱਥੇ ਪੈਂਦੀ ਹੈ ਜੇ ਤੁਸੀਂ ਕੰਮ ਮਾੜੇ ਕੀਤੇ ਹੋਣ ਤਾਂ ਫੇਰ ਅਪੀਲਾਂ ਕਰੋ।
ਜੇ ਤੁਸੀਂ ਕੰਮ ਚੰਗੇ ਕੀਤੇ ਹੋਣਗੇ, ਲੋਕ ਜਿਹਦੇ ਨਿਆਣੇ ਨੂੰ ਨੌਕਰੀ ਮਿਲੀ ਮਹਾਰਾਜ ਦੇ ਮਾਪੇ ਕਿੱਥੇ ਜਾਣੇ ਆ? ਇੱਥੇ ਹੀ ਆਣੇ ਆ। ਜਿਹਦੇ ਬੱਚਾ ਜਿਹਦਾ ਬਚ ਗਿਆ ਹੋਊਗਾ, ਉਹਨੂੰ ਕਿੱਥੇ ਮਿਲਣਾ? ਅੱਜ ਸ਼ੂਗਰ, ਬੀਪੀ, ਥਾਇਰਾਇਡ ਜਿਹੜੀਆਂ ਚ- ਬਿਮਾਰੀਆਂ ਦਾ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ, ਜਿਹੜੀਆਂ ਇੱਕ ਟਾਈਮ ਦੇ ਉੱਤੇ ਬੰਦਾ ਹੀ ਲੈ ਜਾਂਦੀਆਂ ਹੁੰਦੀਆਂ ਸੀਗੀਆਂ, ਅੱਜ ਉਹ ਘਰ ਬਚੇ ਦੇ ਆ, ਅੱਜ ਟੈਸਟ ਹੋਏ ਦੇ ਆ, ਸਾਰਾ ਬੰਦਾ ਪੰਜਾਬ ਆਪਣੇ ਆਪ ਨੂੰ ਸੁਰੱਖਿਅਤ ਮੰਨਦਾ ਪਿਆ, ਠੀਕ ਹੈ। ਬਾਕੀ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਹੈ ਚੀਜ਼ਾਂ ਵੇਖਣ ਨੂੰ ਮਿਲਦੀਆਂ ਪਈਆਂ, ਬਾਕੀ ਖੂਬਸੂਰਤ ਪੰਜਾਬ ਚੱਲਦਾ ਪਿਆ।